ਤੀਹ ਦਿਨ ਦੇ ਵਿੱਚ ਬਾਰਾਂ ਤੇਰਾਂ ਕਿੱਲੋ weight ਘਟਾਤਾ। ਦੇਖੋ, ਜਿਹੜੀ ਮੈਂ ਪ੍ਰੈਕਟਿਸ ਜੀ ਇਹ ਇਹਦੇ ਵਿੱਚ ਮੈਂ ਜਿਹੜੇ ਕੋਨ ਨੇ ਨਾ, ਮੱਕੀ ਦੇ ਦਾਣੇ ਨੇ, ਜਿਹੜੇ ਮੱਕੀ ਦੇ ਦਾਣੇ ਪਾਏ ਹੋਏ ਨੇ ਤੇ ਪੰਜਾਹ ਇਹਨਾਂ ਦੇ ਵਿੱਚ ਕਿਹੜਾ ਜਿੱਤਦਾ, ਰੈੱਡ ਜਿੱਤਦਾ ਜਾਂ ਬਲੂ ਜਿੱਤਦਾ ਵਾ, ਹਨਾ? ਤੇ ਕਿੱਦਾਂ ਦੀ ਆ, ਹਨਾ? ਤੇਤੀ ਦਿਨ ਬਾਅਦ ਦੇਖ ਲਓ, ਦੇਖੋ ਕੱਲਾ ਕੱਲਾ ਮਤਲਬ ਯਾਨੀ ਕਿ muscle ਨਿਕਲ ਗਿਆ, ਯਾਨੀ ਕਿ ਜਿਹੜੀ ਕਿ ਬਹੁਤ ਜ਼ਿਆਦਾ ਮੈਂ ਫਿੱਟ ਹੋ ਗਿਆ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY vlog ਦੇ ਵਿੱਚ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਤੇਤੀਵਾਂ ਦਿਨ ਜੀ ਤੇ ਸਵੇਰ ਦੇ ਸਾਢੇ ਕੁ ਛੇ ਵੱਜ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਆ ਚੁੱਕੇ ਹਾਂ ਜੀ ਆਪਾਂ। ਤੇ ਅੱਜ ਆਪਾਂ workout ਕੁਝ ਵੀ ਨਹੀਂ ਕਰਨਾ ਹੈਗਾ, ਕਿਉਂਕਿ ਅੱਜ ਸਾਡੇ ਨਾ ਬਾਕਸਿੰਗ ਦੇ ਟ੍ਰਾਇਲ ਆ ਸਾਡੇ ਅੱਜ ਨੈਸ਼ਨਲ ਦੇ, ਤੇ ਸਾਡੇ ਟ੍ਰਾਇਲਾਂ ਵਾਸਤੇ ਨਾ ਹੁਣ ਸਾਡਾ ਅੱਜ weight ਹੋਣਾ ਵਾ। ਸੋ ਕੋਚ ਸਾਹਿਬ ਕਹਿੰਦੇ ਵੀ ਮੈਂ ਠੀਕ ਸੱਤ ਕੁ ਵਜੇ ਤੁਹਾਡਾ ਜਿਹੜਾ body weight ਹੈ ਨਾ, ਉਹ ਲਵਾਂਗਾ। ਕੋਚ ਸਾਹਿਬ ਕਹਿੰਦੇ ਕਿੱਲੋ, ਡੇਢ ਕਿੱਲੋ ਜਾਂ ਦੋ ਕਿੱਲੋ ਦੀ ਤੁਹਾਨੂੰ ਛੂਟ ਦੇ ਦਾਂਗੇ। ਜੇ ਮੰਨ ਕੇ ਚੱਲੋ ਕਿਸੇ ਨੇ ਪਚਵੰਜਾ ਕਿੱਲੋ ਖੇਡਣਾ ਤਾਂ ਕੋਚ ਸਾਹਿਬ ਕਹਿੰਦੇ ਉਹਨੂੰ ਕਿੱਲੋ ਡੇਢ ਕਿੱਲੋ ਦੀ ਛੂਟ ਦੇ ਦਾਂਗੇ, ਛਪੰਜਾ ਸਤਵੰਜਾ ਕਿੱਲੋ ਦੇ ਦੇਗਾ। ਮੇਰਾ weight ਠੀਕ ਆ, ਸਹੀ ਚੱਲਦਾ ਪਿਆ ਮੇਰਾ, ਛੇ ਸੱਤ ਸੌ ਗ੍ਰਾਮ ਆ। ਮੈਂ ਸਤਵੰਜਾ ਕਿੱਲੋ ਖੇਡਣਾ ਵਾ ਅਤੇ ਮੇਰਾ ਜਿਹੜਾ body weight ਆ ਉਹ ਚੱਲਦਾ ਪਿਆ ਵਾ ਹੁਣ ਇਸ ਟਾਈਮ ਮੇਰੇ ਖਿਆਲ ਸਤਵੰਜਾ ਕਿੱਲੋ ਛੇ ਸੌ ਗ੍ਰਾਮ ਆ। ਸੋ ਆਪਾਂ ਉਹ ਵੇ body weight ਦੇ ਦੇਣਾ ਵਾ ਆਪਾਂ। ਫਿਰ ਉਸ ਤੋਂ ਬਾਅਦ ਜਾ ਕੇ ਨਾ ਆਪਾਂ ਘਰ ਦੇ ਵਿੱਚ ਕੁਛ ਖਾਵਾਂਗੇ, ਹੈ ਨਾ, ਮਤਲਬ ਜਿਵੇਂ ਕਾਰਬੋਹਾਈਡਰੇਟ ਵਗੈਰਾ ਹੋ ਗਿਆ ਨਾ, ਲੋਡਿੰਗ ਕਰਨੀ ਹੈ ਜਿਹੜੀ ਉਹ ਕਰਾਂਗੇ। ਕਿਉਂਕਿ ਰਾਤ ਜਿਵੇਂ ਕੱਲ੍ਹ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ, ਆਪਾਂ ਨਾ ਸਿਰਫ ਦੋ ਜਾਂ ਤਿੰਨ ਦੋ ਮੀਲਾਂ ਲਿੱਤੀਆਂ ਸੀ ਅਤੇ ਰਾਤ ਨੂੰ ਡਿਨਰ ਦੇ ਵਿੱਚ ਆਪਾਂ ਇੱਕ ਐਪਲ ਲਿਆ ਸੀਗਾ ਅਤੇ ਨਾਲ ਐਪਲ ਦੇ ਨਾਲ ਆਪਾਂ ਲਿਆ ਸੀਗਾ ਵੇ ਆਈਸੋਲੇਟ ਪ੍ਰੋਟੀਨ ਲਿਆ ਸੀ, ਬਸ ਉਹੀ ਆਪਣਾ ਮੀਲ ਸੀਗੀ ਰਾਤ ਦੀ। ਅਤੇ ਜਿਹੜੀ ਅੱਜ ਦੀ ਮੀਲ ਆਪਾਂ ਉਸ ਤੋਂ ਬਾਅਦ ਆਪਾਂ ਕੁਛ ਵੀ ਨਹੀਂ ਖਾਧਾ ਹੈਗਾ। ਹੁਣ ਆਪਾਂ ਸਿਰਫ ਕਾਰਬੋਹਾਈਡਰੇਟ ਲੋਡ ਕਰਦੇ ਹਾਂ, ਕਾਰਬੋਹਾਈਡਰੇਟ ਥੋੜ੍ਹੇ ਜਿਹੇ ਵਧਾਵਾਂਗੇ, ਪ੍ਰੋਟੀਨ ਲੈਵਲ ਥੋੜ੍ਹਾ ਜਿਹਾ ਘਟਾਵਾਂਗੇ, ਕਿਉਂਕਿ body weight ਦੇਣ ਤੋਂ ਬਾਅਦ ਪਤਾ ਕੀ ਹੈ, ਪ੍ਰੋਟੀਨ ਲੈਵਲ ਦਾ ਆਪਾਂ ਨੂੰ ਚਲੋ ਇੰਨਾ ਬੈਨੀਫਿਟ ਨਹੀਂ ਹੈਗਾ। ਪ੍ਰੋਟੀਨ ਆਪਾਂ ਜਦੋਂ ਫਾਈਟ ਆਪਣੀ ਹੋਊਗੀ ਆਪਾਂ ਉਦੋਂ ਲਵਾਂਗੇ, ਬਟ ਕਾਰਬੋਹਾਈਡਰੇਟ ਨਾਲ ਐਂ ਵੀ ਤੁਹਾਡੀ body ਦੇ ਵਿੱਚ ਐਨਰਜੀ ਆ ਜਾਏਗੀ, ਜਾਨ ਆ ਜਾਏਗੀ ਵਧੀਆ ਅਤੇ ਤੁਹਾਡੀ ਚੁਸਤੀ ਫੁਰਤੀ ਆ ਜਾਏਗੀ। ਸੋ ਕਾਰਬੋਹਾਈਡਰੇਟ ਆਪਾਂ ਲੈਣੇ ਇਸ ਲਈ ਜ਼ਰੂਰੀ ਆ, ਆਪਾਂ ਬਾਅਦ 'ਚੋਂ ਕਾਰਬੋਹਾਈਡਰੇਟ ਲੋਡ ਕਰਾਂਗੇ ਅਤੇ ਬਾਕੀ ਦੇਖਦੇ ਹਾਂ, ਹੈ ਨਾ, body weight ਆਪਣਾ ਹੁਣ ਇੱਥੇ ਕਿੰਨਾ ਆਉਂਦਾ। ਜਿਹੜੀ ਘਰ ਵਾਲੀ ਮਸ਼ੀਨ ਆ ਉਹਦੇ ਤਾਂ ਮੈਂ ਸਤਵੰਜਾ ਕਿੱਲੋ ਅੱਠ ਸੌ ਗ੍ਰਾਮ ਆਇਆ ਸੀਗਾ, ਹੈ ਨਾ ਜੀ। ਸੋ ਬਾਕੀ ਦੇਖਦੇ ਹਾਂ ਜੋ ਵੀ ਹੋਇਆ। ਅਤੇ ਆਪਣਾ ਨਾ ਯਾਰ ਆਹ ਜਿਹੜਾ body weight ਸੀਗਾ, body weight ਬਹੁਤ ਵਧੀਆ ਘਟਿਆ। ਦੇਖ ਲਓ, ਬੱਤੀ ਦਿਨ ਹੋਇਆ ਨਾ ਆਪਣੇ ਬਲੌਗ ਸ਼ੁਰੂ ਕੀਤੇ ਨੂੰ। ਆਪਾਂ ਜਦੋਂ ਮੈਂ ਬਲੌਗ ਸ਼ੁਰੂ ਕੀਤਾ ਸੀ, ਮੇਰਾ weight ਸੀਗਾ ਉਣਹੱਤਰ ਕਿੱਲੋ ਸਿਕਸ ਨਾਈਨ, ਹੈ ਨਾ, ਉਣਹੱਤਰ ਕਿੱਲੋ body weight ਸੀਗਾ। ਤੁਸੀਂ ਆਹ ਦੇਖ ਲਓ, ਤੀਹ ਅੱਜ ਤੇਤੀਵਾਂ ਦਿਨ ਆਪਣੇ ਬਲੌਗ ਦਾ ਅਤੇ ਮੇਰਾ weight ਦੇਖ ਲਓ ਸਤਵੰਜਾ ਸਾਢੇ ਸਤਵੰਜਾ ਕਿੱਲੋ ਆ ਗਿਆ। ਯਾਨੀ ਕਿ ਯਾਰ ਆਪਾਂ ਬਾਰਾਂ ਤੇਰਾਂ ਕਿੱਲੋ weight ਘਟਾਤਾ ਬੱਤੀ ਦਿਨ ਦੇ ਵਿੱਚ, ਬੱਤੀ ਦਿਨ ਦੇ ਵਿੱਚ ਬਾਰਾਂ ਤੇਰਾਂ ਕਿੱਲੋ weight ਘਟਾਤਾ। ਦੇਖੋ, ਜਿਹੜੀ ਮੈਂ ਪ੍ਰੈਕਟਿਸ ਕਰਦਾ ਵਾਂ ਜਾਂ ਫਿਰ ਵਰਕ workout ਕਰਦਾ ਜਿਹੜਾ ਵੀ ਮੈਂ, ਹੈ ਨਾ, ਅਤੇ ਉਸ ਤੋਂ ਬਾਅਦ ਜੋ ਵੀ ਮੈਂ diet ਖਾਂਦਾ ਵਾਂ, ਹੈ ਨਾ, ਜੋ ਵੀ ਮੈਂ workout ਕਰਦਾ ਵਾਂ, ਜੋ ਵੀ ਮੈਂ diet ਖਾਂਦਾ ਵਾਂ, ਉਹ diet ਦੇਖੋ ਖਾ ਕੇ ਹੀ ਮੈਂ, ਹੈ ਨਾ, ਸਿਰਫ ਦੇਖ ਲਓ workout ਕਰਦਾ ਜ਼ੋਰ ਲਾ ਕੇ ਦਿਲੋਂ, ਅਤੇ ਉਹ ਤੋਂ ਬਾਅਦ diet ਫੋਲੋ ਕਰਦਾ। Diet ਦਾ ਮੈਂ ਪੱਕਾ ਪਾਬੰਦ ਆ ਵੀ diet ਤੋਂ ਬਿਨਾਂ ਹੋਰ ਕੁਛ ਵੀ ਨਹੀਂ ਖਾਣਾ। ਅਤੇ ਉਹੀ ਚੀਜ਼ ਕਰਨ ਨਾਲ ਹੀ ਦੇਖ ਲਓ ਮੇਰਾ ਬੱਤੀ ਦਿਨ ਦੇ ਵਿੱਚ ਬਾਰਾਂ ਤੇਰਾਂ ਕਿੱਲੋ ਭਾਰ ਘੱਟ ਗਿਆ, ਹੈ ਨਾ। ਅਤੇ ਤੁਹਾਡਾ ਵੀ body weight ਘੱਟ ਸਕਦਾ ਜੇ ਆਪਾਂ ਮੰਨ ਕੇ ਚੱਲੀਏ ਤੁਸੀਂ ਜਿੱਦਾਂ ਵੀ ਮੈਂ diet ਫੋਲੋ ਕਰਦਾ, ਅਗਰ ਤੁਸੀਂ ਮੇਰੀ ਨਾਲ ਦੀ diet ਫੋਲੋ ਕਰੋਗੇ ਤੁਹਾਡਾ body weight ਘਟਣਾ ਹੀ ਘਟਣਾ ਵਾ ਇੱਕ ਸੌ ਇੱਕ ਪਰਸੈਂਟ ਤਾਂ। ਜੇ workout ਤੁਸੀਂ ਹਲਕਾ ਜਿਹਾ ਥੋੜ੍ਹਾ ਘੱਟ ਕਰ ਲਓਗੇ ਤਾਂ ਵੀ body weight ਘਟਣਾ ਹੀ ਘਟਣਾ ਵਾ। ਦੇਖੋ ਜਦੋਂ body weight ਘਟਾਉਂਦੇ ਆ ਨਾ ਅਸੀਂ, ਸਾਨੂੰ diet ਬਹੁਤ ਜ਼ਰੂਰੀ ਫੋਲੋ ਕਰਨੀ ਪੈਂਦੀ ਆ। Diet ਸਾਡੀ ਅੱਛੀ ਹੋਣੀ ਚਾਹੀਦੀ, body weight ਤਾਂ ਵਧੀਆ ਘਟਦਾ ਵਾ। ਜੇ ਤੁਸੀਂ ਮੰਨ ਕੇ ਚੱਲੋ ਯਾਰ ਤੁਹਾਡਾ ਬਾਰਾਂ ਤੇਰਾਂ ਕਿੱਲੋ body weight ਨਹੀਂ ਵੀ ਘਟਦਾ, ਹੈ ਨਾ, ਤਾਂ ਮੰਨ ਕੇ ਚੱਲੋ ਯਾਰ ਤੁਹਾਡਾ ਅੱਠ ਨੌ ਕਿੱਲੋ ਦਾ body weight ਮਹੀਨੇ ਦੇ ਵਿੱਚ ਆਰਾਮ ਨਾਲ ਘੱਟ ਜਾਏਗਾ, ਬਹੁਤ ਸੌਖਾ body weight ਘੱਟ ਜਾਏਗਾ, ਹੈ ਨਾ। ਕੀ ਖਾਣਾ, ਕੀ ਨਹੀਂ ਖਾਣਾ, ਕੀ workout ਕਰਨਾ, ਕੀ workout ਨਹੀਂ ਕਰਨਾ ਹੈਗਾ, ਉਹ ਸਾਰੀ ਜਾਣਕਾਰੀ ਮੈਂ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਦਿੰਦਾ ਰਹਿੰਦਾ ਵਾਂ। ਤਾਂ ਤੁਸੀਂ ਮੇਰੇ ਇਸ ਚੈਨਲ ਨੂੰ ਫੋਲੋ ਕਰ ਲਓ, ਮੇਰੇ ਬਲੌਗ ਨੂੰ, ਤਾਂ ਤੁਸੀਂ ਡੇਲੀ ਲਾਈਫ ਸਟਾਈਲ ਆ ਜਿਹੜਾ ਤੁਸੀਂ ਉਹ ਦੇਖਦੇ ਰਹੋ। ਤਾਂ ਮੈਂ ਕਹਿੰਦਾ ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰਨ ਲੱਗ ਗਏ ਨਾ, ਤੁਹਾਡਾ ਮਹੀਨੇ ਦੇ ਵਿੱਚ ਅੱਠ ਨੌ ਕਿੱਲੋ body weight ਤੁਹਾਡਾ ਅੱਠ ਆਪਣੇ ਆਪ ਹੀ ਘੱਟ ਜਾਣਾ ਵਾ। ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਬਹੁਤ ਸੌਖਾ ਵਾ। ਸੋ ਅਗਰ ਤੁਸੀਂ ਜ਼ਿਆਦਾ ਟਿਪਸ ਲੈਣਾ ਚਾਹੁੰਦੇ ਹੋ ਤਾਂ ਮੇਰਾ ਇੱਕ YouTube channel ਆ Mr. SAROAY - FITNESS, ਉਹਦੇ 'ਤੇ ਮੈਂ ਸਾਰਾ ਕੁਝ ਦੱਸਦਾ। ਤੁਸੀਂ ਐਪਸ ਦੀ workout ਕਿਵੇਂ ਕਰਨਾ, ਐਪਸ ਕਿਵੇਂ ਕੱਢਣੇ ਆ, ਹੈ ਨਾ, ਥਾਈ ਦੀ fat ਕਿਵੇਂ lose ਕਰਨੀ ਆ, ਮਤਲਬ ਚੈਸਟ ਦੀ, ਮਤਲਬ ਸਾਰੀ ਉਹ 'ਚ workout ਦੱਸਦਾ। ਤੁਸੀਂ ਉਹ ਮੇਰੇ ਚੈਨਲ ਨੂੰ ਫੋਲੋ ਕਰ ਲਓ, ਤੁਹਾਨੂੰ ਉਹ 'ਚ ਇਕੱਲੀ ਇਕੱਲੀ ਜਾਣਕਾਰੀ ਮਿਲ ਜਾਏਗੀ। ਸੋ ਦੋਸਤੋ ਹੁਣ ਆਪਾਂ body weight ਦੇਵਾਂਗੇ ਕੋਚ ਸਾਹਿਬ ਨੂੰ ਠੀਕ ਸੱਤ ਸਵਾ ਸੱਤ ਵਜੇ, ਦੇਖਦੇ ਹਾਂ body weight ਕਿੰਨਾ ਆਉਂਦਾ ਵਾ। ਫਿਰ ਜੋ ਵੀ ਅਗਲੀ ਅਪਡੇਟ ਆਊਗਾ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਵਾਂਗਾ body weight ਦੇ ਕੇ ਜੀ। ਸੋ ਬਲੌਗ ਦੇ ਨਾਲ ਬਣੇ ਰਹੋ।
ਸੋ ਆਪਾਂ ਹੁਣ ਆਪਣਾ body weight check ਕਰਦੇ ਹਾਂ ਨਾ। ਪਹਿਲਾਂ ਤਾਂ ਮੈਂ ਕੋਚ ਸਾਹਿਬ ਨੂੰ ਉੱਪਰ ਦੇ ਆਇਆ ਨਾ, ਜਿੱਥੇ ਸਾਡਾ ਸਾਰਿਆਂ ਦਾ body weight ਹੋਇਆ ਵਾ। ਇੱਥੇ ਮੈਂ ਪਰਸਨਲ ਆਪਣਾ body weight check ਕਰਦਾ ਵਾਂ ਤੇ ਉੱਪਰ ਮੇਰਾ body weight ਆਇਆ ਸੀਗਾ ਸਤਵੰਜਾ ਕਿਲੋ ਅੱਠ ਸੌ ਗ੍ਰਾਮ। ਇੱਥੇ ਦੇਖਦੇ ਕਿੰਨਾ ਹੁੰਦਾ ਵਾ, ਇੱਥੇ ਅਠਵੰਜਾ ਦੋ ਸੌ ਆਇਆ ਵਾ, ਹਨਾ। ਸੋ ਦੇਖ ਲਓ ਤੁਸੀਂ ਕਿੰਨਾ ਮੇਰਾ body weight ਘੱਟ ਗਿਆ। ਪਹਿਲਾਂ ਜਿਹੜਾ body weight ਸੀ, ਆਪਾਂ ਜਦੋਂ ਫਸਟ ਬਲੌਗ ਦੇ ਵਿੱਚ ਚੈੱਕ ਕੀਤਾ ਸੀ ਅਠਾਹਠ ਪਤਾ ਨਹੀਂ ਉਣਹੱਤਰ ਕਿਲੋ, ਹਨਾ, ਅਠਾਹਠ ਉਣਹੱਤਰ ਕਿਲੋ ਸੀ। ਹੁਣ ਤੁਸੀਂ ਦੇਖ ਸਕਦੇ ਹੋ body ਕਿੰਨੀ ਲੀਨ ਹੋ ਗਈ ਹੈ, ਦੇਖੋ, ਹਨਾ, ਕੱਲਾ ਕੱਲਾ muscle ਮਤਲਬ ਵੀ ਸ਼ੋਅ ਹੋਣ ਲੱਗ ਗਿਆ। ਦੇਖੋ ਹਜੇ ਆਪਾਂ ਨੂੰ ਤੇਤੀਵਾਂ ਦਿਨ ਅੱਜ, ਤੇਤੀ ਦਿਨ ਬਾਅਦ ਕਿੰਨਾ ਫਰਕ ਪੈ ਗਿਆ, ਹਨਾ, ਤੁਸੀਂ ਦੇਖ ਸਕਦੇ ਹੋ।
ਸੋ ਹਾਂਜੀ ਦੋਸਤੋ, ਆਪਾਂ ਹੁਣ ਆਪਾਂ body weight ਜਿਹੜਾ ਆਪਣਾ ਦੇਤਾ ਵਾ, ਤੇ ਜਿਹੜਾ body weight ਮੇਰਾ ਆਇਆ ਵਾ ਇਹ ਸਤਵੰਜਾ ਕਿੱਲੋ ਨੌ ਸੌ ਗ੍ਰਾਮ ਆਇਆ ਸੀਗਾ। ਹੁਣ ਪਰ ਜਿਹੜਾ ਮੈਂ body weight ਦਿਖਾ ਰਿਹਾ ਨਾ, ਇਹ body weight ਮੈਂ ਤੁਹਾਨੂੰ ਹੋਰ ਦਿਖਾਉਂਦਾ ਪਿਆ ਵਾਂ, ਕਿਉਂਕਿ ਇਹ ਮੈਂ ਪੂਰੇ ਕੱਪੜਿਆਂ ਦੇ ਵਿੱਚ body weight ਦਿੱਤਾ ਵਾ। ਤੇ ਜਿਹੜਾ ਮੈਂ ਕੋਚ ਸਾਹਿਬ ਨੂੰ body weight ਦਿੱਤਾ ਉਹ ਸਤਵੰਜਾ ਪੁਆਇੰਟ ਨੌ ਸੌ ਗ੍ਰਾਮ ਆਇਆ, ਯਾਨੀ ਕਿ ਨੌ ਸੌ ਗ੍ਰਾਮ ਵੱਧ ਆਇਆ। ਦੇਖ ਲਓ body ਦੇ ਵਿੱਚੋਂ ਕਿੰਨਾ weight ਘੱਟ ਗਿਆ ਆਪਣਾ, ਨਾ, body ਬਿਲਕੁਲ ਲੀਨ ਹੋ ਗਈ ਆ। ਸੋ ਹੁਣ ਆਪਾਂ body weight ਦੇ ਕੇ ਹੁਣ ਆਪਾਂ ਚੱਲੇ ਹਾਂ ਘਰ। ਘਰੇ ਜਾ ਕੇ ਦੇਖਦੇ ਹਾਂ ਆਪਾਂ ਕੀ ਖਾਣਾ ਪੀਣਾ ਵਾ, ਹਨਾ। ਜੋ ਵੀ diet ਹੋਏਗੀ ਉਹ ਮੈਂ ਤੁਹਾਨੂੰ ਦੱਸਾਂਗਾ, ਆਪਾਂ ਉਹ diet ਖਾਵਾਂਗੇ ਤੇ ਜੋ ਕੁਛ ਵੀ ਨਾਲ ਪੀਣਾ ਹੋਇਆ ਸਾਰਾ, ਜੋ ਵੀ ਮਤਲਬ diet ਹੋਈ ਉਹ ਤੁਹਾਨੂੰ ਮੈਂ ਦੱਸਦਾ ਰਵਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। Body weight ਆਪਾਂ ਦੇ ਦਿੱਤਾ ਵਾ, ਤੁਹਾਨੂੰ ਦਿਖਾਤਾ ਵਾ, ਤੇ ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ ਜੀ।
ਸੋ ਆਪਾਂ ਹੁਣ body weight ਦੇਖ ਕੇ ਆ ਗਏ। ਆਪਾਂ ਨਾ ਰੋਸਟਡ ਕੀਤੇ ਆ। ਮੈਂ ਕਿਸੇ ਯਾਰ ਦੋਸਤ ਨੂੰ ਕਿਹਾ ਸੀ ਵੀ ਮੇਰੇ ਜਿਹੜੇ ਆਲੂ ਆ ਨਾ, ਰੋਸਟ ਕਰਦੇ ਆ ਨਾ ਓਵਨ ਦੇ ਵਿੱਚ, ਤੇ ਉਹਨੇ ਰੋਸਟਡ ਕਰਤੇ ਆ ਤੇ ਆਪਾਂ ਹੁਣ ਕੱਢਦੇ ਪਏ ਆ। ਸੋ ਹਾਂਜੀ ਦੋਸਤੋ, ਆਪਾਂ ਨਾ body weight ਦੇ ਕੇ ਆਪਾਂ ਰੂਮ ਦੇ ਵਿੱਚ ਆ ਗਏ ਆਪਾਂ, ਤੇ ਆਪਾਂ ਹੁਣ ਜਿਹੜਾ ਬ੍ਰੇਕਫਾਸਟ ਦੇ ਵਿੱਚ ਹੁਣ ਸਾਰੀ ਆਪਾਂ ਖਾਣ ਲੱਗੇ ਆ। ਆਪਾਂ ਨਾ ਆਲੂ ਲੈਣੇ, ਆਪਾਂ ਤਿੰਨ ਚਾਰ ਆਲੂ ਆਪਣਾ ਆਪਾਂ ਰੋਸਟਡ ਕੀਤੇ ਆ ਮਾਈਕਰੋ ਦੇ ਵਿੱਚ, ਓਵਨ ਦੇ ਵਿੱਚ। ਪਹਿਲਾਂ ਵੀ ਮਾਈਕ੍ਰੋਵੇਵ ਦੇ ਵਿੱਚ ਕਰਨ ਲੱਗਾ ਸੀ, ਪਰ ਮਾਈਕ੍ਰੋਵੇਵ ਦੇ ਵਿੱਚ ਨਾ ਚੰਗੀ ਤਰ੍ਹਾਂ ਉਹ ਰੋਸਟਡ ਨਹੀਂ ਹੁੰਦੇ ਹੈਗੇ। ਇੱਕ ਤਾਂ ਹੁੰਦਾ ਵੀ ਆਲੂ ਤੁਸੀਂ ਬੋਇਲ ਕਰ ਲਓ, ਪਰ ਆਲੂ ਬੋਇਲ ਕਰਕੇ ਖਾਈਏ ਉਹਦਾ ਆਪਾਂ ਨੂੰ ਇੰਨਾ ਬੈਨੀਫਿਟ ਨਹੀਂ ਮਿਲਦਾ ਹੈਗਾ। ਜੇ ਅਗਰ ਆਪਾਂ ਆਲੂ ਜਿਹੜੇ ਰੋਸਟਡ ਕਰਕੇ ਖਾਈਏ ਨਾ, ਰੋਸਟਡ ਕਰਕੇ ਖਾਈਏ ਆਪਾਂ ਓਵਨ ਦੇ ਵਿੱਚ, ਉਹਦਾ ਸਾਨੂੰ ਜ਼ਿਆਦਾ ਫਾਇਦਾ ਵਾ। ਜੇ ਆਪਾਂ ਕਹੀਏ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਨਹੀਂ ਹੁੰਦੇ, ਛੋਟੇ ਹੁੰਦੇ ਤੁਸੀਂ ਦੇਖਿਆ ਹੋਣਾ ਵੀ ਆਪਾਂ ਨੂੰ ਸਾਡੇ ਮੰਮੀਆਂ ਸੀ, ਦਾਦੀਆਂ ਸੀ ਜਿਹੜੀਆਂ, ਉਹ ਆਲੂ ਭੁੰਨ ਕੇ ਦਿੰਦੀਆਂ ਹੁੰਦੀਆਂ ਸੀ, ਚੁੱਲ੍ਹੇ ਦੇ ਵਿੱਚ ਗੇਰ ਦਿੰਦੀਆਂ ਸੀ ਤੇ ਉਹ ਆਲੂ ਭੁੱਲ ਜਾਂਦੇ ਹੁੰਦੇ ਸੀ, ਭੁੰਨੇ ਜਾਂਦੇ ਹੁੰਦੇ ਸੀ ਨਾ। ਉਹ ਆਲੂ ਜਦੋਂ ਭੁੰਨੇ ਜਾਂਦਾ ਸੀਗਾ ਤੇ ਉਦੋਂ ਆਪਾਂ ਖਾਂਦੇ ਹੁੰਦੇ ਸੀਗੇ ਤੇ ਉਹਦੇ 'ਚ ਬਹੁਤ ਤਾਕਤ ਹੁੰਦੀ ਸੀਗੀ। ਸੋ ਉਹੀ ਆ ਵੀ ਹੁਣ ਆਪਾਂ ਆਲੂ ਹੈ ਨਾ ਚੁੱਲ੍ਹੇ ਤਾਂ ਹੈ ਨਹੀਂ ਗੇ, ਹੁਣ ਆਪਾਂ ਵੀ ਐਂ ਵੀ ਚਲੋ ਓਵਨ ਦੇ ਵਿੱਚ ਆਪਾਂ ਰੋਸਟਡ ਕਰ ਲੈਂਦੇ ਹਾਂ। ਤੇ ਆਪਾਂ ਨਾ ਤਿੰਨ ਚਾਰ ਆਲੂ ਆ ਜਿਹੜੇ ਆਪਾਂ ਉਹ ਰੋਸਟ ਰੋਸਟਡ ਕਰ ਲਿਆ ਆਪਾਂ ਪੰਦਰਾਂ ਵੀਹ ਮਿੰਟ ਉਹਦੇ ਵਿੱਚ, ਓਵਨ ਦੇ ਵਿੱਚ। ਓਵਨ ਦੇ ਵਿੱਚ ਰੋਸਟਡ ਕਰਨ ਤੋਂ ਬਾਅਦ ਆਪਾਂ ਉਹਨਾਂ ਨੂੰ ਤੋਂ ਚੀਰ ਲਿਆ, ਆਪਾਂ ਧੋ ਕੇ ਚੰਗੀ ਤਰ੍ਹਾਂ ਚੀਰ ਲਿਆ। ਚੀਰਨ ਤੋਂ ਬਾਅਦ ਤੇ ਫਿਰ ਨਾਲ ਆਪਾਂ ਲਿਆ ਇੱਕ ਬਨਾਨਾ ਤੇ ਨਾਲ ਦਹੀਂ ਦੀ ਕੌਲੀ ਲਈ ਆ। ਆਪਾਂ ਇਹ ਖਾਵਾਂਗੇ ਚੀਜ਼ ਹੁਣ, ਕਿਉਂਕਿ ਇਹਦੇ ਨਾਲ ਇਹ ਹੈ ਵੀ ਤੁਹਾਡੀ ਰਿਕਵਰੀ ਜਿਹੜੀ ਫਾਸਟ ਹੋ ਜਾਏਗੀ, ਕਿਉਂਕਿ ਆਪਾਂ ਕਾਰਬਜ਼ ਲੋਡਿੰਗ ਕਰਦੇ ਹਾਂ। ਕਾਰਬਜ਼ ਦਾ ਸਭ ਤੋਂ ਵਧੀਆ ਸੋਰਸ ਆ। ਜੇ ਤਾਂ ਤੁਹਾਨੂੰ ਸ਼ੱਕਰਕੰਦੀ ਮਿਲ ਸਕਦੀ ਹੈ, ਸ਼ੱਕਰਕੰਦੀ ਸਭ ਤੋਂ ਵਧੀਆ, ਕਿਉਂਕਿ ਸ਼ੱਕਰਕੰਦੀ ਮਿਲੀ ਨਹੀਂ ਹੈਗੀ ਅੱਜ ਦੇ ਮੌਸਮ ਦੇ ਹਿਸਾਬ ਦੇ ਨਾਲ, ਟਾਈਮ ਦੇ ਹਿਸਾਬ ਨਾਲ ਨਾ ਸ਼ੱਕਰਕੰਦੀ ਮਿਲੀ ਨਹੀਂ। ਮੈਂ ਦੋ ਤਿੰਨ ਦੁਕਾਨਾਂ ਤੋਂ ਪੁੱਛ ਕੇ ਆਇਆ ਸੀ, ਬਟ ਮੈਨੂੰ ਆਲੂ ਨੋਰਮਲੀ ਆਪਾਂ ਨੂੰ ਹਰੇਕ ਕਿਤੇ ਮਿਲ ਜਾਂਦੇ ਆ। ਆਲੂ ਮੈਂ ਲੈ ਆਇਆ ਸੀਗਾ, ਪਰ ਜਿਹੜੇ ਤਿੰਨ ਚਾਰ ਆਲੂ ਆਪਾਂ ਇੱਕੋ ਵਾਰ ਨਹੀਂ ਖਾਣੇ ਹੈਗੇ, ਆਪਾਂ ਨਾ ਦੋ ਦੋ ਆਲੂ ਕਰਕੇ ਖਾਵਾਂਗੇ ਦੋ ਦੋ ਘੰਟੇ ਬਾਅਦ। ਤੇ ਨਾਲ ਆਪਾਂ ਹੁਣ ਦਹੀਂ ਲਵਾਂਗੇ। ਤੇ ਆਪਾਂ ਹੁਣ ਆਲੂਆਂ ਨੂੰ ਬਰੀਕ ਬਰੀਕ ਆਪਾਂ ਚੀਰ ਲਿਆ। ਆਲੂਆਂ ਨੂੰ ਬਰੀਕ ਬਰੀਕ ਚੀਰ ਕੇ ਨਾਲ ਇੱਕ ਦਹੀਂ ਦੀ ਕੌਲੀ ਲਈ ਆ ਤੇ ਨਾਲ ਆਪਾਂ ਇੱਕ ਕੇਲਾ ਲਿਆ ਵਾ। ਇਹ ਆਪਾਂ ਹਲਕੇ ਹਲਕੇ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਖਾਂਦੇ ਰਵਾਂਗੇ ਆਪਾਂ ਇਹਨੂੰ। ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਘੰਟਾ ਡੇਢ ਘੰਟਾ ਰੈਸਟ। ਫਿਰ ਉਸ ਤੋਂ ਬਾਅਦ ਆਪਾਂ ਨੂੰ ਜਾਵਾਂਗੇ ਦਸ ਵਜੇ ਗਰਾਊਂਡ ਦੇ ਵਿੱਚ। ਹੁਣ ਅੱਠ ਵੱਜ ਗਏ ਆ ਤੇ ਕੋਚ ਸਾਹਿਬ ਨੇ ਸਾਨੂੰ ਬੁਲਾਇਆ ਦਸ ਵਜੇ ਗਰਾਊਂਡ ਦੇ ਵਿੱਚ, ਹੈ ਨਾ। ਤੇ ਅੱਠ ਵਜੇ ਆਪਾਂ ਰੈਡੀ, ਹੁਣ ਅੱਠ ਵੱਜ ਗਏ ਆ ਤੇ ਆਪਾਂ ਹੁਣ ਖਾ ਕੇ ਆਪਾਂ ਨਹਾ ਕੇ ਘੰਟਾ ਕੁ ਕਰਾਂਗੇ ਰੈਸਟ ਤੇ ਫਿਰ ਦਸ ਵਜੇ ਚੱਲਾਂਗੇ ਗਰਾਊਂਡ ਦੇ ਵਿੱਚ। ਸੋ ਆਪਣੀ ਜਿਹੜੀ ਫਸਟ ਮੀਲ ਆ, ਇਹ ਫਸਟ ਮੀਲ ਆ ਆਪਣੀ, ਹੈ ਨਾ। ਇਹ ਬੋਇਲ ਸੋਰੀ ਰੋਸਟਡ ਕੀਤੇ ਹੋਏ ਦੋ ਪਟਾਟੋ ਮੀਡੀਅਮ ਸਾਈਜ਼ ਦੇ ਤੇ ਇੱਕ ਕੇਲਾ ਤੇ ਨਾਲ ਦਹੀਂ, ਬਸ ਇਹ ਆਪਣੀ ਫਸਟ ਮੀਲ ਹੋਏਗੀ। ਤੇ ਬਾਕੀ ਦੇਖਦੇ ਹਾਂ, ਬਾਕੀ ਪੀਣਾ ਪੂਣਾ ਆਪਾਂ ਕੁਛ ਨਹੀਂ ਹੈਗਾ ਤੇ ਪਾਣੀ ਆਪਾਂ ਜਮੀ ਨਹੀਂ ਪੀਣਾ ਹੈਗਾ ਤੇ ਹਲਕਾ ਹੁਲਕਾ ਹੀ ਪਾਣੀ ਪੀਣਾ ਪੀਵਾਂਗੇ ਆਪਾਂ ਬਸ। ਤੇ ਪਹਿਲਾਂ ਇਹ ਰਿਕਵਰੀ ਕਰਨ ਵਾਸਤੇ ਇਹ ਚੀਜ਼ ਖਾਂਦੇ ਹਾਂ। ਸੋ ਜੋ ਵੀ ਅਗਲੀ ਅਪਡੇਟ ਹੋਈ, ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ।
ਸੋ ਹਾਂਜੀ ਦੋਸਤੋ, ਆਪਾਂ ਜਿਵੇਂ ਗਰਾਊਂਡ ਤੋਂ ਆ ਗਏ ਸੀ ਨਾ, ਆਪਾਂ ਗਰਾਊਂਡ ਤੋਂ ਆ ਕੇ ਆਪਾਂ ਨਾ ਬ੍ਰੇਕਫਾਸਟ ਕੀਤਾ ਸੀਗਾ। ਬ੍ਰੇਕਫਾਸਟ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਜਿਹੜੀ ਆਪਣੀ ਫਸਟ ਮੀਲ ਸੀ, ਆਪਾਂ ਉਹਦੇ ਵਿੱਚ ਕੀ ਕੁਛ ਲਿਆ ਸੀਗਾ ਨਾ। ਆਪਾਂ ਰੋਸਟਡ ਪਟਾਟੋ ਲਏ ਸੀਗੇ, ਆਲੂ ਲਏ ਸੀਗੇ ਤੇ ਨਾਲ ਥੋੜ੍ਹਾ ਜਿਹਾ ਦਹੀਂ ਲਿਆ ਸੀ ਇੱਕ ਕੌਲੀ, ਤੇ ਨਾਲ ਆਪਾਂ ਲਏ ਸੀਗੇ ਉਹਦੇ ਇੱਕ ਕੇਲਾ ਲਿਆ ਸੀਗਾ, ਹਨਾ। ਤੇ ਹੁਣ ਦੇਖ ਲਓ ਆਪਾਂ ਨੂੰ ਨਾ, ਦੇਖ ਲਓ ਅੱਜ ਆਪਣੇ ਬਲੌਗ ਦਾ ਤੇਤੀਵਾਂ ਦਿਨ ਆ ਤੇ ਆਪਾਂ ਤੇਤੀ ਦਿਨ ਜਦੋਂ ਪਹਿਲਾਂ ਆਪਾਂ ਸ਼ੁਰੂ ਕੀਤਾ ਸੀ, ਮੈਂ ਤੁਹਾਨੂੰ ਵੀਡੀਓ ਦਿਖਾਈ ਸੀਗੀ, ਤੁਸੀਂ ਮੇਰਾ body weight ਦੇਖਿਆ ਹੋਣਾ, ਉਣੱਤਰ ਕਿੱਲੋ body weight ਸੀਗਾ ਮੇਰਾ, ਹਨਾ। ਤੇ ਉਦੋਂ ਸਰੀਰ ਦੀ ਕੰਡੀਸ਼ਨ ਵੀ ਦੇਖੀ ਹੋਣੀ। ਤੇ ਤੁਹਾਨੂੰ ਮੈਂ ਹੁਣ ਅੱਜ ਆਹ ਦੇਖ ਲਓ, ਸਰੀਰ ਦੀ ਕੰਡੀਸ਼ਨ ਦੇਖ ਲਓ ਕਿੱਦਾਂ ਦੀ ਆ, ਹਨਾ। ਤੇਤੀ ਦਿਨ ਬਾਅਦ ਦੇਖ ਲਓ ਤੇਤੀ ਦਿਨ ਦੇ ਵਿੱਚ, ਯਾਨੀ ਕਿ ਅੱਜ ਦਾ ਤੇਤੀਵਾਂ ਦਿਨ ਆ, ਯਾਨੀ ਕਿ ਤੁਸੀਂ ਬੱਤੀ ਦਿਨ ਮੰਨ ਕੇ ਚਲੋ, ਬੱਤੀ ਦਿਨ ਬਾਅਦ ਆਪਣਾ body weight ਆ ਜਿਹੜਾ ਆਪਾਂ ਬਾਰਾਂ ਕਿਲੋ body weight ਘਟਾਤਾ, ਹਨਾ। ਮੈਂ ਤੁਹਾਨੂੰ ਸਕਰੀਨ ਤੇ ਦਿਖਾਉਣਾ, ਜਿਹੜਾ ਆਪਣਾ ਪਹਿਲਾ ਫਸਟ ਵਲੋਗ ਸੀ, ਆਪਣਾ ਫਸਟ ਡੇ ਦਾ ਵਲੋਗ ਸੀ ਆਪਣਾ ਨਾ, ਤੁਸੀਂ ਪਹਿਲਾਂ ਉਹ ਦੇਖੋ ਹਨਾ, ਉਹ ਉਹ ਦੇਖ ਰਿਹਾ, ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਵਾਂ, ਤੁਸੀਂ ਉਹ ਦੇਖੋ। ਤੇ ਤੁਹਾਨੂੰ ਮੈਂ ਫੋਟੋ ਵੀ ਦਿਖਾਉਣਾ ਵਾ ਆਪਣੀ ਹਨਾ, ਫਸਟ ਫੋਟੋ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਮੇਰੀ ਪਹਿਲਾਂ ਸੀ, ਅੱਜ ਤੋਂ ਤੇਤੀ ਦਿਨ ਪਹਿਲਾਂ ਦੀ ਫਸਟ ਡੇ ਦੀ ਮੇਰੀ ਫੋਟੋ ਸੀ, ਉਹ ਵੀ ਦੇਖ ਲਓ। ਤੇ ਤੁਸੀਂ ਆਹ ਤੇਤੀ ਦਿਨ ਬਾਅਦ ਦੇਖ ਲਓ, ਜਿਹੜਾ ਮੈਂ ਡੇਲੀ workout ਕਰਦਾ ਵਾਂ ਤੇ diet ਜੋ ਵੀ ਖਾਂਦਾ ਵਾਂ ਨਾ, ਉਹਨੂੰ ਫੋਲੋ ਕਰਦਾ, ਤੁਸੀਂ ਨਤੀਜਾ ਸਾਡੇ ਤੁਹਾਡੇ ਸਾਹਮਣੇ ਆ। ਦੇਖੋ ਸਿਕਸ ਐਬ ਵੀ ਨਿਕਲ ਗਿਆ ਮੇਰੇ ਹਨਾ, ਫਾਈਬਰ ਵਗੈਰਾ ਸਾਰਾ ਕੁਝ ਨਿਕਲ ਗਿਆ। fat ਦੇਖੋ ਬਿਲਕੁਲ ਵੀ ਨਹੀਂ ਰਹੀ ਹੈਗੀ, fat ਬਹੁਤ ਘੱਟ fat ਆ, ਯਾਨੀ ਕਿ ਜੇ ਆਪਾਂ ਹੋਰ ਕੋਸ਼ਿਸ਼ ਕਰੀਏ ਇਹਦੇ ਵਿੱਚੋਂ ਤਿੰਨ ਚਾਰ ਕਿਲੋ body weight ਹੋਰ ਘੱਟ ਸਕਦਾ ਇਹਦੇ ਵਿੱਚੋਂ, ਜੇ ਆਪਾਂ ਕੋਸ਼ਿਸ਼ ਕਰੀਏ। ਤੁਸੀਂ ਦੇਖ ਲਓ ਯਾਰ, ਬਹੁਤ ਹੀ ਜ਼ਿਆਦਾ ਮਤਲਬ ਵੀ ਬੈਨੀਫਿਟ ਹੋ ਗਿਆ। ਦੇਖੋ, ਨਾ ਤਾਂ ਆਪਾਂ ਸ਼ੂਗਰ ਖਾਧੀ ਹੈਗੀ, ਠੀਕ ਹੈ, ਨਾ ਆਪਾਂ ਕੋਈ ਓਇਲੀ ਚੀਜ਼ ਖਾਧੀ ਹੈਗੀ, ਨਾ ਆਪਾਂ ਕੋਈ ਜੰਕ food ਖਾਧਾ ਹੈਗਾ, ਕੋਈ ਵੀ ਮਤਲਬ ਇੱਦਾਂ ਦੀ ਕੋਈ ਤੇਲ ਤੂਲ ਵਾਲੀ ਚੀਜ਼, ਕੋਈ ਗੰਦ ਮੰਦ ਕੁਛ ਨਹੀਂ ਖਾਧਾ ਹੈਗਾ। ਤਾਂ ਯਾਰ ਦੇਖ ਲਓ body ਅੱਗੇ ਨਾਲੋਂ ਸਿਰਫ ਤੇਤੀ ਦਿਨ ਦੇ ਵਿੱਚ, ਮੈਂ ਪੰਤਾਲੀ ਦਿਨ ਦਾ ਚੈਲੰਜ ਕਿਹਾ ਸੀਗਾ, ਪੰਤਾਲੀ ਦਿਨ ਤੋਂ ਪਹਿਲਾਂ ਹੀ ਆਪਾਂ ਤੇਤੀ ਦਿਨ ਬਾਅਦ ਦੇਖ ਲਓ ਤੁਸੀਂ, ਤੇਤੀ ਦਿਨ ਬਾਅਦ ਹੀ ਤੁਹਾਡੀ body ਨੇ ਰਿਜ਼ਲਟ ਦਿੱਤਾ। ਮੇਰੀ body ਨੇ ਤਾਂ ਬਹੁਤ ਛੇਤੀ ਰਿਜ਼ਲਟ ਦਿੱਤਾ। ਜੇ ਤੁਸੀਂ ਇਹੀ diet, ਇਹੀ workout ਤੁਸੀਂ ਫੋਲੋ ਕਰੋਗੇ ਨਾ, ਤੁਸੀਂ ਇਹ ਸ਼ੂਗਰ ਛੱਡ ਦੋਗੇ, ਜੰਕ food ਛੱਡ ਦੋਗੇ, ਹੋਰ ਗੰਦੀਆਂ ਮੰਦੀਆਂ ਚੀਜ਼ਾਂ ਖਾਣੀਆਂ ਛੱਡ ਦੋਗੇ, ਤੁਹਾਡੀ body ਮੈਂ ਕਹਿੰਦਾ ਯਾਰ ਚਾਲੀ ਚਾਲੀ ਪੰਤਾਲੀ ਦਿਨ ਮੰਨ ਕੇ ਚੱਲੋ ਤੁਸੀਂ ਹੈ ਨਾ, ਚਾਲੀ ਪੰਤਾਲੀ ਦਿਨ ਮੈਂ ਵੈਸੇ ਕਹਿੰਦਾ ਵਾਂ, ਵੈਸੇ ਤੀਹ ਦਿਨ ਬਾਅਦ, ਤੀਹ ਦਿਨ ਬਾਅਦ ਹੀ ਤੁਹਾਡੀ body 'ਚ ਯਾਰ ਬਹੁਤ ਹੀ ਜ਼ਿਆਦਾ ਫਰਕ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਕ ਉਦਾਹਰਨ ਤੁਹਾਡੇ ਸਾਹਮਣੇ ਖੜਾ ਮੈਂ, ਠੀਕ ਹੈ ਨਾ, ਉਦਾਹਰਨ ਦੇ ਤੌਰ ਤੇ ਦੇਖ ਲਓ ਤੁਸੀਂ ਮੇਰੀ ਫਸਟ ਫੋਟੋ ਵੀ ਦੇਖ ਲਓ, ਤੁਹਾਨੂੰ ਫਸਟ ਫੋਟੋ ਵੀ ਦਿਖਾ ਦੇਣਾ ਸਕਰੀਨ ਤੇ ਚੰਗੀ ਤਰ੍ਹਾਂ, ਉਹ ਦੇਖ ਲਓ। ਤੇ ਤੁਸੀਂ ਹੁਣ ਮੇਰੀ ਆਹ ਫੋਟੋ ਨਾਲ, ਫਸਟ ਫੋਟੋ ਤੇ ਅੱਜ ਦੀ ਵੀਡੀਓ ਨਾਲ ਕੰਪੇਅਰ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਮੇਰੀ body ਦਾ ਕੰਡੀਸ਼ਨ ਦਾ ਪਤਾ ਲੱਗ ਰਿਹਾ। ਦੇਖੋ ਕੱਲਾ ਕੱਲਾ ਮਤਲਬ ਯਾਨੀ ਕਿ muscle ਨਿਕਲ ਗਿਆ, ਯਾਨੀ ਕਿ ਜਿਹੜੀ ਕਿ ਬਹੁਤ ਜ਼ਿਆਦਾ ਮੈਂ ਫਿੱਟ ਹੋ ਗਿਆ। ਸੋ ਅਗਰ ਤੁਸੀਂ ਆਪਣਾ body weight ਘਟਾਉਣਾ ਚਾਹੁੰਦੇ ਹੋ ਨਾ, ਜੋ ਮੈਂ workout ਕਰਦਾ, fitness workout ਕਰਦਾ ਵਾਂ, ਤੁਸੀਂ ਉਹ workout ਕਰ ਸਕਦੇ ਹੋ। ਤੇ ਜੋ ਵੀ diet ਖਾਣਾ ਵਾ, ਤੁਸੀਂ ਉਹ diet ਨੂੰ ਫੋਲੋ ਕਰਕੇ ਤੁਸੀਂ ਆਪਣਾ body weight ਘਟਾ ਸਕਦੇ ਹੋ। ਜੇ ਤੁਸੀਂ ਇਕੱਲਾ ਪ੍ਰੋਪਰਲੀ ਤੁਸੀਂ ਆਪਣਾ body weight ਘਟਾਉਣਾ ਚਾਹੁੰਦੇ ਹੋ, ਫਿੱਟ ਹੋਣਾ ਚਾਹੁੰਦੇ ਹੋ, ਤਾਂ ਮੇਰਾ ਇੱਕ ਸਪੋਰਟਸ ਦਾ ਚੈਨਲ ਆ ਮੇਰਾ ਮਿਸਟਰ ਸਰੋਏ fitness, ਤੁਸੀਂ ਉਹਨੂੰ ਜਾ ਕੇ ਤੁਸੀਂ ਫੋਲੋ ਕਰ ਲਓ, ਤੁਹਾਨੂੰ ਸਾਰੇ ਟਿਪਸ ਉੱਥੇ ਮਿਲ ਜਾਣਗੇ, weight ਕਿਵੇਂ ਘਟਾਉਣਾ, ਕਿਹੜੀ ਚੀਜ਼ ਸਾਨੂੰ ਖਾਣੀ ਚਾਹੀਦੀ, ਕਿੰਨੇ ਵਜੇ ਖਾਣੀ ਚਾਹੀਦੀ ਆ, ਕਿਹੜੀ ਨਹੀਂ ਖਾਣੀ ਚਾਹੀਦੀ, ਤੁਸੀਂ ਉਸ ਚੈਨਲ ਨੂੰ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਸੋ ਆਪਣਾ ਵਲੋਗ ਜਿਹੜਾ ਆਪਾਂ ਇੱਥੇ ਹੁਣ ਸਮਾਪਤ ਕਰਦੇ ਹਾਂ। ਹੁਣ ਚੱਲੇ ਆਪਾਂ ਗਰਾਊਂਡ ਦਸ ਵਜੇ, ਦਸ ਵਜੇ ਅੱਜ ਸਾਡੀਆਂ ਫਾਈਟਾਂ ਹੋਣੀਆਂ ਨੇ, ਟ੍ਰਾਇਲ ਹੋਣੇ ਨੇ, ਤੇ ਦੇਖਦੇ ਹਾਂ ਜਾ ਕੇ ਮੇਰੇ ਟ੍ਰਾਇਲ ਕਿਹਦੇ ਨਾਲ ਹੋਣੇ ਆ। ਸੋ ਆਪਾਂ ਫਾਈਟਾਂ ਲਾ ਕੇ, ਟ੍ਰਾਇਲ ਲਾ ਕੇ, ਫਿਰ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ, ਜੋ ਵੀ ਅਪਡੇਟ ਹੋਏਗੀ ਜੀ ਗਰਾਊਂਡ ਦੇ ਵਿੱਚ ਜਾ ਕੇ ਤੁਹਾਨੂੰ ਮੈਂ ਦੱਸਦਾ ਰਵਾਂਗਾ ਜੀ। ਸੋ ਵਲੋਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਜਿਹੜੇ ਸਾਡੇ ਟ੍ਰੇਲ ਆ ਬਾਕਸਿੰਗ ਦੇ ਨਾ, ਉਹ ਸ਼ੁਰੂ ਹੋ ਗਿਆ। ਵੂਮੈਨ ਤੇ ਮੈਨ ਦੇ, ਕੁੜੀਆਂ ਮੁੰਡਿਆਂ ਦੇ ਬਾਕਸਿੰਗ ਦੇ ਟ੍ਰੇਲ ਆ ਜਿਹੜੇ ਸ਼ੁਰੂ ਹੋ ਗਏ ਆ। ਤੇ ਤੁਹਾਨੂੰ ਮੈਂ ਟ੍ਰੇਲ ਦਿਖਾਉਣਾ। ਮੇਰੇ ਟ੍ਰੇਲ ਤਾਂ ਹੈ ਨਹੀਂ, ਮੇਰੇ weight ਦੇ ਵਿੱਚ ਕੋਈ ਹੈ ਨਹੀਂ, ਮੈਂ ਇਕੱਲਾ ਹੀ ਹਾਂ ਤੇ ਸਤਵੰਜਾ ਕਿਲੋ ਖੇਡ ਰਿਹਾ ਮੈਂ, ਸਤਵੰਜਾ ਕਿਲੋ 'ਚ ਕੋਈ ਨਹੀਂ ਹੈਗਾ ਤੇ ਉੱਪਰ weight ਦੇ ਵਿੱਚ ਹੈਗੇ ਨੇ। ਇਹ ਜਿਹੜਾ weight ਮੈਂ ਤੁਹਾਨੂੰ ਹੁਣ ਦਿਖਾਉਣ ਲੱਗਾ, ਇਹ weight ਹੈਗਾ ਵਾ, ਇਹ ਇਕਹੱਤਰ ਕਿਲੋ weight ਆ ਇਹ, ਤੇ ਸਤਾਹਠ ਤੋਂ ਇਕਹੱਤਰ ਕਿਲੋ। ਤੇ ਮੈਂ ਤੁਹਾਨੂੰ ਦਿਖਾਉਣਾ weight ਇਹ।
ਇਹ ਤੁਸੀਂ ਦੇਖ ਸਕਦੇ ਹੋ, ਇਹ ਇਕਹੱਤਰ ਕਿਲੋ weight ਆ। ਮਾਰਕੀਟ ਕਿੰਨਾ weight ਇਹ?
ਸਤਾਹਠ ਤੋਂ ਇਕਹੱਤਰ ਹੈ, ਇਕਹੱਤਰ ਤੋਂ ਪਝੱਤਰ, ਸੋਰੀ, ਇਹ ਇਕਹੱਤਰ ਤੋਂ ਪਝੱਤਰ ਕਿੱਲੋ weight ਹੈ ਇਹ। ਮੈਂ ਸੱਤਰ ਤੋਂ ਸਤਾਹਠ ਤੋਂ ਇਕਹੱਤਰ ਕਿਹਾ ਸੀ, ਇਕਹੱਤਰ ਤੋਂ ਪਝੱਤਰ ਕਿੱਲੋ weight ਹੈ ਇਹ, ਤੁਸੀਂ ਦੇਖ ਸਕਦੇ ਹੋ ਇਹ। ਤੇ ਇਹਦੇ ਬਾਕਸਿੰਗ ਦੇ ਟ੍ਰਾਇਲ ਹੋ ਰਹੇ ਹੁੰਦੇ ਪਏ ਨੈਸ਼ਨਲ ਦੇ। ਇਹ ਪੰਜਾਬ ਦੀ ਟੀਮ ਜਿਹੜੀ ਆ ਬਣ ਕੇ ਜਾਣੀ ਹੈ ਇਹ, ਪੰਜਾਬ ਪੁਲਿਸ ਦੀ। ਇਹ ਟ੍ਰਾਇਲ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਹੁਣ ਹਨਾ, ਪਹਿਲਾਂ ਮੁੰਡਿਆਂ ਦੀ ਜਿਹੜੀਆਂ ਫਾਈਟਾਂ ਸੀਗੀਆਂ ਨਾ, ਟ੍ਰਾਇਲ ਸੀ, ਉਹ ਹੋ ਗਏ। ਤੇ ਆਹ ਕੁੜੀਆਂ ਦਾ ਨਾ ਉੱਪਰ ਆ ਸੁਪਰ ਹੈਵੀ weight ਆ, ਯਾਨੀ ਕਿ ਨੱਬੇ ਕਿੱਲੋ ਪਲੱਸ ਹਨਾ, ਨੱਬੇ ਤੋਂ ਪਲੱਸ ਜਿੰਨਾ ਮਰਜ਼ੀ ਹੋਵੇ, ਸੌ, ਡੇਢ ਸੌ, ਇੱਕ ਸੌ ਵੀਹ, ਤੇ ਉਹਨਾਂ ਦਾ ਇੱਕ weight ਹੁੰਦਾ ਵਾ। ਆਹ ਕੁੜੀਆਂ ਦੀ ਤੁਸੀਂ ਟ੍ਰਾਇਲ ਦੇਖ ਸਕਦੇ ਹੋ, ਹੁਣ ਕੁੜੀਆਂ ਦੇ ਹੁੰਦੇ ਪਏ, ਪਹਿਲਾਂ ਮੁੰਡਿਆਂ ਦੇ ਹੋਏ, ਹੁਣ ਕੁੜੀਆਂ ਦੇ, ਇਹ ਤੋਂ ਬਾਅਦ ਫਿਰ ਮੁੰਡਿਆਂ ਦੇ ਹੋਣਗੇ ਜੀ ਟ੍ਰਾਇਲ। ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰਲਾ weight ਆ ਸੁਪਰ ਹੈਵੀ ਕੁੜੀਆਂ ਦਾ, ਤੇ ਉਹਨਾਂ ਦੀ ਫਾਈਟ ਚੱਲਦੀ ਪਈ, ਜਿਹੜੀ ਕਿ ਟ੍ਰਾਇਲ ਆ ਉਹਨਾਂ ਦੇ। ਦੇਖੋ ਇਹਨਾਂ ਦੇ ਵਿੱਚ ਕਿਹੜਾ ਜਿੱਤਦਾ, ਰੈੱਡ ਜਿੱਤਦਾ ਜਾਂ ਬਲੂ ਜਿੱਤਦਾ ਵਾ ਹਨਾ। ਤੇ ਦੇਖਦੇ ਹਾਂ, ਤੇ ਇਸ ਤੋਂ ਬਾਅਦ ਮੁੰਡਿਆਂ ਦੀ ਹੋਣਗੀਆਂ ਟ੍ਰਾਇਲ ਥੋੜ੍ਹੇ ਜਿਹੇ, ਮੇਰੇ ਟ੍ਰਾਇਲ ਹੈ ਨਹੀਂ ਗੇ ਜੀ। ਸੋ ਆਪਾਂ ਇਹਨਾਂ ਦੀ ਟ੍ਰਾਇਲ ਦੇਖਾਂਗੇ। ਸੋ ਜੋ ਵੀ ਅਗਲਾ ਅਪਡੇਟ ਹੋਇਆ ਨਾ ਬਲੌਗ ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਰਹਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆਪਣੇ ਅੱਜ ਟ੍ਰਾਇਲ ਸੀਗੇ ਹਨਾ, ਤੇ ਮੇਰੇ ਤਾਂ ਚਲੋ ਟ੍ਰਾਇਲ ਹੋਏ ਨਹੀਂ ਹੈਗੇ। ਤੁਹਾਨੂੰ ਮੈਂ ਟ੍ਰਾਇਲ ਦੀ ਛੋਟੇ ਛੋਟੇ ਕਲਿੱਪ ਤੁਹਾਨੂੰ ਮੈਂ ਦਿਖਾ ਵੀ ਦਿੱਤੇ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਘਰੇ ਆ ਗਏ ਆ, ਤੇ ਡੇਢ ਕੁ ਵਜੇ ਨਾ ਆਪਾਂ ਘਰੇ ਆ ਗਏ ਸੀਗੇ, ਤੇ ਆ ਕੇ ਆਪਾਂ ਨਹਾ ਧੋ ਕੇ ਤਾਂ ਆਪਾਂ ਹੁਣ ਲੱਗੇ ਆ ਲੰਚ ਕਰਨ ਲੱਗੇ ਆ। ਲੰਚ ਦੇ ਵਿੱਚ ਆਪਾਂ ਲਿਆ ਵਾ ਇਹ ਆਪਾਂ ਲਿਆ ਇੱਕ ਛੋਟੀ ਜਿਹੀ ਕੌਲੀ ਆਪਾਂ ਦਹੀਂ ਦੀ ਲਈ ਆ, ਤੇ ਇੱਕ ਆਪਾਂ ਵੇਸਣ ਪੂੜਾ ਬਣਾਇਆ ਜੀ। ਆਪਾਂ ਇੱਕ ਵੇਸਣ ਪੂੜਾ ਬਣਾਇਆ ਵਾ ਹਨਾ, ਇੱਕ ਪੀਸ ਛੋਟਾ ਜਿਹਾ ਵੇਸਣ ਪੂੜਾ ਇਹ ਤੁਸੀਂ ਦੇਖ ਸਕਦੇ ਹੋ, ਤੇ ਇੱਕ ਆਪਾਂ ਦਹੀਂ ਦੀ ਕੌਲੀ ਲਈ ਆ। ਬਸ ਆਪਾਂ ਇਹ ਖਾਵਾਂਗੇ, ਤੇ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਵਧੀਆ ਜੀ ਇੱਕ ਕੌਫੀ ਬਣਾਵਾਂਗੇ ਆਪਾਂ ਦੁੱਧ ਲਈ, ਤੇ ਵਿੱਚ ਉਹਦੇ ਥੋੜ੍ਹਾ ਜਿਹਾ ਮਿੱਠਾ ਐਡ ਕਰਾਂਗੇ, ਕਿਉਂਕਿ ਬਹੁਤ ਦਿਨ ਹੋ ਗਏ ਆਪਾਂ ਮਿੱਠਾ ਨਹੀਂ ਖਾਧਾ ਹੈਗਾ। ਸੋ ਥੋੜ੍ਹਾ ਜਿਹਾ ਆਪਾਂ ਮਿੱਠਾ ਐਡ ਕਰਾਂਗੇ ਉਹਦੇ ਵਿੱਚ, ਤੇ ਕੌਫੀ ਬਣਾ ਕੇ ਪੀਵਾਂਗੇ, ਤੇ ਨਾਲ ਆਪਾਂ ਇਹ ਵੇਸਣ ਚਿੱਲਾ ਖਾਵਾਂਗੇ। ਸੋ ਆਪਣਾ ਇਹ ਲੰਚ ਹੋਏਗਾ, ਤੇ ਅੱਜ ਰਾਤ ਨੂੰ ਆਪਾਂ ਡਿਨਰ ਦੇ ਵਿੱਚ ਦੇਖਦੇ ਕੀ ਕੁਛ ਕਰਾਂਗੇ। ਡਿਨਰ ਵਿੱਚ ਮੇਰੀ ਚੋਇਸ ਇਹੀ ਹੈ ਵੀ ਅੱਜ ਆਪਾਂ ਚੇਂਜ ਹੋਇਆ, ਚਿਕਨ ਬਣਾ ਕੇ ਖਾਈਏ। ਸੋ ਜੋ ਵੀ ਅਗਰ ਚੇਂਜ ਹੋਇਆ ਤਾਂ ਤੁਹਾਨੂੰ ਮੈਂ ਦੱਸ ਰਹਾਂਗਾ। ਸੋ ਬਲੌਗ ਦੇ ਨਾਲ ਜੁੜੇ ਰਹੋ ਜੀ। ਸੋ ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel mister SAROAY vlog ਦੇ ਵਿੱਚ ਹੀ। ਸੋ ਦੋਸਤੋ, ਰਾਤ ਦੇ ਨੌ ਵੱਜ ਗਏ ਤੇ ਆਪਣੇ ਡਿਨਰ ਦਾ ਟਾਈਮ ਹੋ ਗਿਆ। ਤੇ ਪਹਿਲਾਂ ਆਪਾਂ ਜੋ ਮੀਲ ਲਈ ਸੀ ਨਾ, ਆਪਾਂ ਵੇਸਣ ਪੂੜਾ ਲਿਆ ਸੀਗਾ, ਤੇ ਵੇਸਣ ਪੂੜਾ ਲੈ ਕੇ ਨਾ ਆਪਾਂ ਖਾ ਕੇ ਵੇਸਣ ਪੂੜਾ, ਤੇ ਉਸ ਤੋਂ ਬਾਅਦ ਆਪਾਂ ਨਾ ਨਾਲ ਮਤਲਬ ਗ੍ਰੀਨ ਟੀ ਪੀ ਕੇ ਮੈਂ ਸੋ ਗਿਆ ਸੀਗਾ, ਤੇ ਕਾਫੀ ਮਤਲਬ ਥਕਾਵਟ ਹੋਣ ਕਰਕੇ ਕਾਫੀ ਦੇਰ ਤੱਕ ਸੁੱਤਾ ਰਿਹਾ। ਤੇ ਹੁਣ ਆਪਣਾ ਡਿਨਰ ਦਾ ਟਾਈਮ ਹੋ ਗਿਆ, ਤੇ ਡਿਨਰ ਦੇ ਵਿੱਚ ਆਪਾਂ ਲੈ ਰਹੇ ਹਾਂ ਜੀ, ਅੱਜ ਆਪਾਂ ਲਿਆ ਵਾ, ਮੈਂ ਲਿਆ ਥੋੜ੍ਹਾ ਜਿਹਾ ਚਿਕਨ ਬਣਾਇਆ ਜੀ ਮੈਂ। ਆ ਤੁਸੀਂ ਦੇਖ ਸਕਦੇ ਹੋ ਮੈਂ ਚਿਕਨ ਬਣਾਇਆ ਵਾ, ਦਹੀਂ ਵਾਲਾ ਚਿਕਨ ਹੈ ਇਹ, ਦਹੀਂ ਵਾਲਾ ਚਿਕਨ, ਤੇ ਇਹਦੇ ਵਿੱਚ ਲੈਮਨ ਵਗੈਰਾ ਮੈਂ ਪਾਇਆ ਹੋਇਆ ਵਾ। ਤੇ ਨਾਲ ਆਪਾਂ ਲਿਆ ਜੀ ਪੰਜਾਹ ਗ੍ਰਾਮ ਰਾਈਸ, ਪੰਜਾਹ ਗ੍ਰਾਮ ਰਾਈਸ ਆ ਜੀ ਇਹ। ਇਹਦੇ ਵਿੱਚ ਮੈਂ ਜਿਹੜੇ ਕੋਨ ਨੇ ਨਾ, ਮੱਕੀ ਦੇ ਦਾਣੇ ਨੇ ਜਿਹੜੇ, ਮੱਕੀ ਦੇ ਦਾਣੇ ਪਾਏ ਹੋਏ ਨੇ, ਤੇ ਪੰਜਾਹ ਗ੍ਰਾਮ ਚਿਕਨ, ਸੋਰੀ ਪੰਜਾਹ ਗ੍ਰਾਮ ਚੌਲ ਆ, ਤੇ ਇੱਕ ਕੌਲੀ ਮੈਂ ਚਿਕਨ ਦੀ ਲਈ ਆ, ਤੇ ਨਾਲ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ ਜੀ। ਤੁਸੀਂ ਦੇਖ ਸਕਦੇ ਹੋ ਸਲਾਦ ਦੇ ਵਿੱਚ ਆਪਾਂ ਲਿਆ ਵਾ ਜੀ ਖੀਰਾ, ਟਮਾਟਰ ਤੇ ਨਿੰਬੂ ਲਿਆ ਵਾ। ਨਿੰਬੂ ਵੀ ਆਪਾਂ ਸਲਾਦ ਦੇ ਉੱਤੇ ਚੀਰ ਲੈਣਾ, ਨਿੰਬੂ ਵੀ ਆਪਾਂ ਸਲਾਦ ਦੇ ਉੱਪਰ ਛਿੜਕ ਲੈਣਾ, ਤੇ ਥੋੜ੍ਹਾ ਜਿਹਾ ਆਪਾਂ ਚਿਕਨ ਦੇ ਉੱਤੇ ਵੀ ਆਪਾਂ ਪਾ ਲੈਣਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਰਾਤ ਦਾ ਡਿਨਰ ਆ ਜੀ। ਇੱਕ ਕੌਲੀ ਚਿਕਨ ਦੀ, ਪੰਜਾਹ ਗ੍ਰਾਮ ਰਾਈਸ ਬੋਇਲ ਤੇ ਇੱਕ ਪਲੇਟ ਸਲਾਦ ਦੀ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਹਨਾ, ਤਾਂ ਤੁਸੀਂ ਇਹ ਮੀਲ ਆ ਜਿਹੜੀ ਜਿੱਦਾਂ ਦੀ ਮੈਂ ਖਾ ਰਿਹਾ ਵਾਂ, ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ, ਤੇ workout ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਤੁਸੀਂ ਦੇਖ ਹੀ ਲਿਆ, ਬੱਤੀ ਦਿਨ ਦੇ ਵਿੱਚ ਆਪਣਾ ਬਾਰਾਂ ਕਿਲੋ body weight ਘਟ ਗਿਆ, ਹਨਾ। ਸੋ ਅਗਰ ਮੇਰਾ body weight ਘਟ ਸਕਦਾ ਤਾਂ ਤੁਹਾਡਾ ਘੱਟੋ ਘੱਟ ਯਾਰ ਦਸ ਕਿਲੋ ਦਾ ਘਟੇਗਾ ਹੀ। ਸੋ ਤੁਸੀਂ ਇਸ ਤਰ੍ਹਾਂ ਦੀ diet ਨੂੰ ਫੋਲੋ ਕਰ ਸਕਦੇ ਹੋ, workout ਨੂੰ ਫੋਲੋ ਵੀ ਤੁਸੀਂ ਕਰ ਸਕਦੇ ਹੋ। ਅਗਰ ਤੁਹਾਡਾ weight ਨੂੰ ਘਟਾਉਣ ਦੇ ਰਿਗਾਰਡਿੰਗ ਜਾਂ weight ਨੂੰ ਵਧਾਉਣ ਦੇ ਰਿਗਾਰਡਿੰਗ ਜਾਂ ਹੋਰ ਕਿਸੇ ਵੀ ਰਿਗਾਰਡਿੰਗ, fitness ਦੇ ਰਿਗਾਰਡਿੰਗ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਤੁਸੀਂ ਪਲੀਜ਼ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਨਾ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।